ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਡਾਲੇਕੇ, ਤਹਿਸੀਲ ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਜੋਗੇ ਦੇ ਕੋਲੇ ਆਏ ਆ ਦੋਸਤੋ ਤੇ ਵੀਰ ਦੀਪੇ ਦੇ ਕੋਲ। ਜਿੱਦਾਂ ਕਿ ਦੋਸਤੋ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਅਪਲੋਡ ਕੀਤੀਆਂ ਨੇ ਤੇ ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ ਦੋਸਤੋ। ਬਾਕੀ ਸਮੇਂ-ਸਮੇਂ ਨਾਲ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ, ਠੀਕ ਆ। ਸੋ ਅੱਜ ਦੋਸਤੋ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਮੱਝਾਂ ਜਿਹੜੀਆਂ 5 ਮੱਝਾਂ ਦਿਖਾ ਦਾਂਗੇ, ਪਸ਼ੂ ਸਾਰੇ ਸੂਏ ਸਵਾਏ ਨੇ। ਡਿਟੇਲ ਆਪਾਂ ਵੀਰ ਜੋਗੇ ਉਹਨਾਂ ਤੋਂ ਲੈ ਲਾਂਗੇ।
ਸਾਫ ਨਹੀਂ।
ਸੋ ਵੀਡੀਓ ਦੇ ਨਾਲ ਦੋਸਤੋ ਐਂਡ ਤੱਕ ਜਰੂਰ ਬਣੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਤੁਹਾਨੂੰ ਸਮਝ ਵਿੱਚ ਆ ਸਕੇ, ਠੀਕ ਆ। ਇੱਕ ਵੈੜ ਦਿਖਾ ਦਾਂਗੇ, ਠੀਕ ਆ ਜੀ। ਸੋ ਵੈੜ ਵੀ ਬਿਲਕੁਲ ਤਾਜ਼ੀ ਸੂਈ ਆ, ਪਸ਼ੂ ਆਲਮੋਸਟ ਜਿੰਨੇ ਵੀ ਆ ਸਾਰੇ ਬਿਲਕੁਲ ਤਾਜ਼ੇ ਸੂਏ ਸਵਾਏ ਆ। ਅੱਜ ਦੋਸਤੋ 2 ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਆ। ਟਾਈਮ ਤੁਸੀਂ ਨੋਟ ਕਰ ਲਓ, ਕੋਈ 12:30 ਵਜੇ ਜੇ ਦੋਸਤੋ, ਬਿਲਕੁਲ ਦੁਪਹਿਰ ਦਾ ਸਮਾਂ ਹੈਗਾ। ਐਨੀਮਲ ਜਿਹੜਾ ਵੀ ਪਸੰਦ ਆਊਗਾ, ਗੱਭਣ ਪਸ਼ੂ ਹੋਵੇ ਚਾਹੇ ਸੋਇਆ ਸਵਾਇਆ ਪਸ਼ੂ ਦੋਸਤੋ, ਉਹਦੀ ਤਸੱਲੀ ਤੁਸੀਂ ਕਰਨੀ ਆ। 2 ਟਾਈਮ ਚੋਲੋ, 4 ਟਾਈਮ ਚੋਲੋ, ਠੀਕ ਆ। ਆਓ ਲੈਂਦੇ ਹਾਂ ਜਾਣਕਾਰੀ। ਸਭ ਤੋਂ ਪਹਿਲਾਂ ਵੀਰ ਜੋਗੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੀ?
ਬੜੇ ਵਧੀਆ। ਹੋਰ ਬਾਈ ਦੀਪੇ?
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਵੀਰ।
ਹੋਰ ਜੀ ਠੀਕ ਠਾਕ ਜੀ?
ਬਹੁਤ ਵਧੀਆ, ਠੀਕ ਠਾਕ ਜੀ। ਹੋਰ ਵਧੀਆ ਵੀਰ, ਚੱਲੀ ਜਾਂਦੇ ਕੰਮ ਕਰ?
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ, ਵਧੀਆ ਜੀ, ਚੱਲੀ ਜਾਂਦਾ ਜੀ।
ਚਲੋ ਅੱਛਾ ਵੀਰ ਜੋਗੇ, ਪਸ਼ੂ ਇਸੇ ਤਰ੍ਹਾਂ ਆਉਂਦੇ ਰਹੇ ਆ, ਥੋੜਾ ਜਿਹਾ ਆਪਾਂ ਲੇਟ ਹੋ ਗਏ ਆ ਵੀਡੀਓ ਕਾਫੀ, ਮੈਨੂੰ ਤਾਂ ਮਹੀਨਾ ਡੇਢ ਹੀ ਹੋ ਗਿਆ ਆਪਾਂ ਨੂੰ ਪਾਈ ਨੂੰ, 2 ਕੁ ਮਹੀਨੇ ਦੇ ਲੱਗ ਸਕ।
ਹਾਂਜੀ ਹਾਂ ਹਾਂਜੀ ਹਾਂਜੀ, ਥੋੜਾ ਕੁ ਆਪਾਂ ਸਲੋਅ ਕੰਮ ਕੀਤਾ ਸੀ।
ਅੱਛਾ ਜੀ,
ਇੱਕ ਦੋ ਡੰਗਰ ਲਿਆਈ ਦੇ, ਵੇਚ ਲਈਦੇ, ਇੱਕ ਦੋ ਹੀ ਲਿਆਈ ਦੇ।
ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ
ਹੁਣ ਫਿਰ ਕੰਟੀਨਿਊਸ ਪਸ਼ੂ ਆਇਆ ਕਰਨਗੇ ਇਸੇ ਤਰ੍ਹਾਂ ਹੀ।
ਹਾਂਜੀ ਹਾਂਜੀ, ਆਇਆ ਕਰਨਗੇ।
ਤੇ ਅੱਜ ਮੱਝਾਂ ਆਪਣੇ ਕੋਲ ਮਤਲਬ ਕਿ 5 ਮੱਝਾਂ ਤੇ ਇੱਕ ਵੈੜ ਆ, ਸਾਰੇ ਪਸ਼ੂ ਸੋਏ ਆ ਜੀ, ਤਾਜ਼ਾ ਜੀ ਆ ਜਾਂਦੇ ਆ ਜਾਂ ਕੋਈ ਤੋਕੜ ਗੱਭਣਾ ਵਿੱਚ ਕੈਟਾਗਰੀ ਹੈਗੀ?
ਹਾਂਜੀ, ਸਾਰੇ ਸੂਏ ਜੀ।
ਕੋਈ ਤੋਕੜ ਗੱਭਣ?
ਇੱਕ ਮੱਝ ਹੈਗੀ ਆ ਤੋਕੜੀ ਜੀ, ਬਾਕੀ ਸਾਰੇ ਤਾਜ਼ੇ ਹੀ ਆ।
ਇੱਕ ਤੋਕੜ ਗੱਭਣ,
ਬਾਕੀ ਤਾਜ਼ੀਆਂ ਹੈ।
ਠੀਕ ਆ ਜੀ।
ਹਾਂਜੀ,
ਲਓ ਵੀ ਦੋਸਤੋ ਆਜੋ ਸਟੈਪ ਬਾਏ ਸਟੈਪ ਆਪਾਂ ਬਿਲਕੁਲ ਜਾਣਕਾਰੀ ਸਾਂਝੀ ਕਰਦੇ ਹਾਂ ਤੁਹਾਡੇ ਨਾਲ। ਤੇ ਪਹਿਲੇ ਨੰਬਰ ਤੋਂ ਵੀਰ ਦੀਪੇ ਸਟਾਰਟ ਕਰ ਦਿਓ। ਪਹਿਲਣ ਇਹ ਝੋਟੀ ਦੀ ਕੀ ਡਿਟੇਲ ਆ?
ਆਹ ਝੋਟੀ, ਇਹ ਝੋਟੀ ਪਹਿਲਣ ਹੈ ਜੀ ਭਾਜੀ।
ਪਹਿਲਣ ਝੋਟੀ, ਲਓ ਜੀ
ਹਾਂਜੀ, 8 ਕਿਲੋ ਦੁੱਧ ਆ, ਮਗਰੇ ਦੇ ਕੱਟਾ ਵਾ।
8 ਕਿਲੋ, ਠੀਕ ਆ ਜੀ।
ਹਾਂਜੀ, ਹਾਂ ਬੱਚਾ ਜੀ।
ਮਗਰ ਕੱਟਾ, 8 ਕਿਲੋ ਦੁੱਧ ਆ ਤੇ ਪਹਿਲਣ ਝੋਟੀ, ਦਿਨ ਕਿੰਨੇ ਕੁ ਹੋ ਗਏ ਸੂਈ ਨੂੰ?
ਦੇਣਾ ਹੋਵੇ ਬੱਚਾ ਲਾ ਲਓ, 15 ਦੀ ਲਾ ਲਓ, 20 ਦੀ ਲਾ ਲਓ ਜੀ।
ਠੀਕ ਆ ਜੀ।
ਹਾਂਜੀ
ਆ ਲਓ ਜੀ, ਇਹ ਮਗਰ ਬੱਚਾ ਦੋਸਤੋ, ਕੋਈ ਜਿੰਨਾ ਵੀ ਕੋਈ ਵੀਰ ਆਪਦੀ ਜੱਜਮੈਂਟ ਕੋਈ ਆਈਡੀਆ ਰੱਖ ਲੈ, ਠੀਕ ਆ।
ਹਾਂਜੀ,
ਬੱਚਾ ਵੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਜੀ, ਕੋਈ 10 ਦਿਨ, ਕੋਈ 12 ਦਿਨ, ਕੋਈ 15, ਕੋਈ 8 ਦਿਨ, ਠੀਕ ਆ। ਜਿੰਨਾ ਵੀ ਤੁਸੀਂ ਸਮਝ ਲਓ। ਆਹ ਮਗਰ ਕੱਟਾ ਮੇਲ ਕਾਫ ਤੇ 8 ਕਿਲੋ ਤੇ ਚਵਾਈ ਪਸਮਾ ਚੰਗੀ, ਠੀਕ ਆ।
ਇੱਥੇ ਵਿੱਚ ਪਾ ਦੇ ਉਹਦੇ। ਓਕੇ ਜੀ, ਬਿਲਕੁਲ। ਹਾਂਜੀ,
ਲਓ ਵੀ ਠੀਕ ਹੈ, ਝੋਟੀ ਕੱਦ ਕਾਠ ਦੀ ਸੋਹਣੀ ਹੈ ਵੈਸੇ ਤੇ ਸਿੰਗੀ ਸੁੰਗੀ ਬਹੁਤ ਸੋਹਣੀ ਹੈ ਦੋਸਤੋ।
ਬਾਹਰ ਕੱਢ ਕੇ
ਬਾਕੀ ਖੋਲ ਕੇ ਤੋੜ ਕੇ ਤੁਹਾਨੂੰ ਦਿਖਾ ਦਿੰਦੇ ਆ ਤਸੱਲੀ ਨਾਲ, ਠੀਕ ਆ। ਸੂਈ ਨੂੰ ਦਿਨ ਜਿਹੜਾ ਦੋਸਤੋ ਇੱਕ ਆਈਡੀਆ ਹੀ ਆ, ਕੋਈ 10 15 15 ਕੁ ਦਿਨ ਦਾ ਵੀ ਵੀਰ ਕੋਈ ਮੰਨ ਸਕਦਾ, ਠੀਕ ਆ।
ਇੱਥੇ।
ਆਹ ਦੇਖੋ ਜੀ, ਆਹ ਦੇਖੋ, ਦੀਪੇ ਭਾਈ ਮਾੜੀ ਸਾਈਡ ਰੱਖਤੀ ਇੱਕ ਉਲਟ ਬਹਿਣੀ ਵਾਲੇ।
ਹਾਂਜੀ ਹਾਂਜੀ ਹਾਂਜੀ, ਸਾਈਡ ਤੇ ਰੱਖ ਲਈ ਮੜੀ ਜੀ।
ਤੇ ਬਾਕੀ ਚਵਾਈ ਚੁਵਾਈ ਦੇ ਵਿੱਚ ਕੋਈ, ਅੱਛਾ, ਕੋਈ ਧਾਰਾਂ ਦਾ ਫਰਕ ਫੁਰਕ ਤੇ ਨਹੀਂ ਨਜ਼ਰ ਆਇਆ?
ਚਵਾਈ ਓਕੇ ਬਿਲਕੁਲ ਜੀ, ਚੋ ਕੇ ਲਈ ਆਪਾਂ ਦੋ ਟਾਈਮ, ਕੋਈ ਫਰਕ ਨਹੀਂ ਜੀ।
ਲਓ ਵੀ ਦੋਸਤੋ, ਠੀਕ ਆ।
ਵੱਡੀ ਝੋਟੀ ਆ।
ਹਾਂ, ਕੱਦ ਕਾਠ ਦੀ ਬਹੁਤ ਸੋਹਣੀ ਆ ਦੋਸਤੋ, ਕੱਦ ਕਾਠ ਚੰਗਾ, ਮੀਡੀਅਮ ਵੀ ਕੋਈ ਵੀਰ ਮੰਨ ਸਕਦਾ, ਹਾਈਟ ਸੋਹਣੀ ਆ। ਬਾਕੀ ਬਿਲਕੁਲ ਕੋਕੇ ਜੜੇ ਪਏ ਸਿੰਗਾਂ ਵਾਲਾ ਪਾਸੇ ਤੁਸੀਂ ਵੇਖੋਗੇ ਬਿਲਕੁਲ ਸ਼ਕੀਨੀ ਸ਼ਕੂਨੀ ਪੂਰੀ ਆ, ਠੀਕ ਆ। ਬਿਲਕੁਲ ਛੋਟਾ ਜਿਹਾ ਸਿੰਗ ਆ, ਗੁਲਾਈ ਦੇ ਵਿੱਚ ਰਿੰਗ ਸਿੰਗ ਆ, ਠੀਕ ਆ। ਤੇ ਹੈ ਬਿਲਕੁਲ ਰਾਜੀ ਆ, ਜਿੰਨੇ ਵੀ ਆ ਰਾਜੀ। ਤੇ ਥਣ ਚੱਡਾ ਤੁਸੀਂ ਆ ਦੇਖ ਲਿਆ, ਠੀਕ ਆ ਜੀ। 8 ਕਿਲੋ ਧਾਰਾਂ ਬਿਲਕੁਲ ਇਹਦੇ ਥੱਲੇ ਹੁਣ ਮੌਜੂਦ ਆ, ਕਿਸੇ ਵੀਰ ਨੇ ਆਪਦੀ ਤਸੱਲੀ ਕਰਨੀ ਕਰ ਸਕਦੇ ਜੇ ਤੁਸੀਂ ਘਰ ਆਣ ਕੇ। ਤੇ ਜਵਾਬ ਅਸਮਾਦ ਵੀਰ ਕਹਿੰਦਾ ਵੀ ਇੱਕ ਨੰਬਰ ਆ, ਠੀਕ ਆ। ਆ ਲਓ, ਠੀਕ ਆ। ਤੇ ਕਿੰਨਾ ਜੋਗੇ ਵੀਰ ਮੁੱਲ ਕੀ ਰਹੂਗਾ ਇਹਦਾ?
ਮੁੱਲ ਜੀ ਜਿੰਨਾ ਮਰਜ਼ੀ ਭਾਵੇਂ ਕਰਨ ਨੂੰ ਕਰ ਲਈਏ, 75 ਕਰ ਲਈਏ, 70 ਕਰ ਲਈਏ, ਹਾਂ ਨਾ 65,000 ਦੀ ਆਪਾਂ ਦੇ ਦੇਣੀ ਹੈ ਜੀ।
ਹਾਂਜੀ,
6000 ਦੀ ਦੇ ਦਾਂਗੇ ਜੀ।
65,000 ਦੀ।
ਹਾਂਜੀ ਹਾਂਜੀ, ਛੋਟ ਛੱਪਾ ਥੋੜਾ ਬਹੁਤਾ ਹੋਊਗਾ ਜੀ।
ਠੀਕ ਹੈ ਜੀ।
ਹਾਂਜੀ
ਲਓ ਜੀ, 65,000 ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ ਦੋਸਤੋ। ਝੋਟੀ ਤੁਸੀਂ ਦੇਖ ਲਈ ਆ, ਪਹਿਲਣ ਝੋਟੀ ਸੂਈ ਆ, ਠੀਕ ਆ। ਤੇ ਨਵੀਂ ਝੋਟੀ ਆ। ਸੋ ਚਾਹਵਾਨ ਵੀਰ ਤੁਸੀਂ ਜ਼ਰੂਰ ਸੰਪਰਕ ਕਰ ਲਿਓ, ਨੰਬਰ ਜਿਹੜੇ ਆ ਲਗਾਤਾਰ ਸਕਰੀਨ ਦੇ ਉੱਪਰ ਚੱਲਦੇ ਪਏ ਨੇ, ਠੀਕ ਆ। ਸੋ ਸੋਹਣੀ ਝੋਟੀ ਆ ਜਿੰਨੀ ਵੀ ਆ। ਇਸ ਤੋਂ ਬਾਅਦ ਅਗਲੀ ਆ ਮੱਝ ਦੀ ਕੀ ਡਿਟੇਲ ਆ ਜੀ?
ਇਹ ਦੂਜਾ ਸੂਆ ਜੀ ਸੰਧੂ ਸਾਹਿਬ ਵੀ।
ਦੂਜਣ।
ਹਾਂਜੀ, ਇਹਦੇ ਮਗਰ ਕੱਟੀ ਇਹ ਸੂਈ 7-8 ਦਿਨਾਂ ਦੀ।
ਇਹਨੂੰ ਦਿਨ ਕਿੰਨੇ ਕੁ ਹੋ ਗਏ ਸੂਈ ਨੂੰ? 8-7 ਦਿਨਾਂ ਦੀ।
ਹਾਂਜੀ,
ਮਗਰ ਕੱਟੀ ਆ ਗਈ।
ਹਾਂਜੀ, ਕੱਟੀ
ਮਗਰ ਕੱਟੀ ਆ ਗਈ ਇਹਦੇ ਜੀ।
ਠੀਕ ਹੈ ਜੀ।
ਹਾਂਜੀ,
ਤੇ ਬੌਲਿਓ ਬਾਹਰ ਚਲੋ ਹੁਣ ਦੁੱਧ ਤੇ ਆ ਗਈ, ਕਿੰਨਾ ਕੁ ਹੁਣ ਚਵਾ ਰਹੀ ਹੈ?
ਦੁੱਧ ਸ਼ਾਹ ਜੀ ਇਹ 10 ਕਿਲੋ ਭਾਈ।
10 ਕਿਲੋ।
ਹਾਂਜੀ, ਕੰਡੇ ਵਾਲਾ 10 ਕਿਲੋ।
ਠੀਕ ਹੈ ਜੀ, ਠੀਕ ਹੈ, 10 ਕਿਲੋ ਕੰਡੇ ਵਾਲਾ ਲਿਆਓ ਜੀ।
ਹਾਂਜੀ ਹਾਂਜੀ,
ਤੇ 8-7 ਦਿਨਾਂ ਦੀ ਦੋਸਤੋ ਸੂਈ ਆ, ਮਗਰ ਕੱਟੀ, ਦੂਜਾ ਸੂਆ।
ਬਾਕੀ ਚੋਣ ਬਹੁਤ ਜ਼ਿਆਦਾ ਚੰਗੀ, ਪੋਲੀ ਰੂੰ ਵਰਗੀ।
ਆਹ ਕਰੋ ਚੈੱਕ।
ਡਰਦੀ ਥੋੜੀ
ਕੋਈ ਨਾ ਕੋਈ ਨਾ,
ਚਵਾਈ ਚੁਈ ਦੀ ਬਹੁਤ ਸਾਫ ਸੰਧੂ ਸਾਹਿਬ।
ਇਹੋ ਕੱਟੀਏ।
ਇੱਧਰ ਲਿਆ ਜਿਹੜੀ ਆ ਚਿੱਟੇ ਮੱਥੇ ਵਾਲੀ ਕੱਟੀ ਹੈ ਜੀ।
ਨਹੀਂ ਨਹੀਂ, ਇਧਰ ਹੀ
ਲਓ ਜੀ, ਇਹ ਚਿੱਟਾ ਮੱਥਾ, ਮੱਥੇ 'ਚ ਫੁੱਲ ਆ, ਇਹ ਕੱਟੀ ਆ ਦੋਸਤੋ, ਠੀਕ ਆ। ਕੋਈ 6-7 6 ਕੁ ਦਿਨਾਂ ਦੀ ਜਿਹੜੀ ਆ ਇਹ ਮੱਝ ਸੂਈ ਆ, ਠੀਕ ਆ। ਤੇ ਦੁੱਧ 10 ਕਿਲੋ ਬਿਲਕੁਲ ਹੈ ਨੈਟ।
ਹਾਂਜੀ ਹਾਂਜੀ, 10 ਕੰਡੇ ਵਾਲਾ
10 ਕਿਲੋ ਕੰਡੇ ਵਾਲਾ ਜੀ, ਕੰਡੇ ਵਾਲਾ।
ਜੋ ਆਪਣਾ ਜੋਗੇ ਬਾਈ, ਇਹ ਨਾ 10 ਦਾ ਕੋਈ 8 ਨਿਕਲਦਾ, ਫਿਰ ਇਹ ਕੰਮ ਤਾਂ ਨਹੀਂਗਾ।
ਟਾਈਮੋ ਟਾਈਮ ਚੋਣ ਆਣ ਕੇ ਜੀ, ਟਾਈਮੋ ਟਾਈਮ।
ਵੀਰੇ 12 ਕਿਲੋ ਦੁੱਧ ਦਊਗੀ, 12 ਕਿਲੋ ਦਊਗੀ, ਟਾਈਮੋ ਟਾਈਮ ਚੋਣ ਜਿੱਦਾਂ ਮਰਜ਼ੀ ਤਸੱਲੀ ਕਰਨ।
ਠੀਕ ਹੈ ਜੀ, ਲਿਓ ਜੀ।
ਇਹ ਆਪਾਂ ਚੋਈ ਆ, 3-4 ਦਿਨ ਹੋ ਗਏ ਮੈਂ ਆਈ ਨੂੰ।
ਅੱਛਾ ਜੀ,
ਹਾਂਜੀ,
ਚਵਾਈ ਦੀ ਬਹੁਤ ਹੀ ਜ਼ਿਆਦਾ ਚੰਗੀ ਆ,
ਲਓ ਜੀ ਦੋਸਤੋ, ਚੈੱਕ ਕਰ ਲਓ, ਠੀਕ ਆ। ਕੋਈ ਬਿਲਕੁਲ ਤਾਜ਼ੀ ਸੂਈ ਆ, ਹਜੇ ਜਸਟ ਇੱਕ ਬੌਲੇ ਤੋਂ ਚਲੋ ਬਾਹਰ ਆਇਆ ਪਸ਼ੂ, ਕੋਈ 6-7 ਦਿਨਾਂ ਦੇ ਵਿੱਚ ਆਪਾਂ ਨਾਰਮਲੀ ਕੋਈ 4-5 ਦਿਨਾਂ 4 ਦਿਨਾਂ ਬਾਅਦ ਬੌਲੇ ਤੋਂ ਬਾਹਰ ਆਉਂਦਾ ਪਸ਼ੂ।
ਬਾਕੀ ਚਵਾਈ ਸੰਧੂ ਸਾਹਿਬ ਇਹਨੂੰ ਬਹੁਤ ਜ਼ਿਆਦਾ ਗਾੜੀ ਲੱਗੀ ਮੈਨੂੰ।
ਅੱਛਾ ਜੀ, ਲਓ ਜੀ।
ਹਾਂਜੀ,
ਸੋ ਥਣ ਲੇਵਾ ਤੁਸੀਂ ਆ ਦੇਖ ਲਓ, ਠੀਕ ਆ। ਤੇ ਕੋਈ ਭੂਰ ਛੱਟਾ ਕਿਸੇ ਥਣ ਦੇ ਵਿੱਚ ਕੋਈ ਨੇਕੀ?
ਮੈਂ ਨਾ ਕੋਈ ਗੱਲ, ਮੈਂ ਨਾ ਮਾਸਾ ਨਹੀਂ ਭਾਈ।
ਕੋਈ ਛੱਟਾ ਨਹੀਂ, ਕੋਈ ਭੂਰ ਨਹੀਂ ਜੀ।
ਠੀਕ ਆ। ਤੇ ਕਿੰਨਾ ਜੋਗੇ ਵੀਰ ਦਾ ਮੁੱਲ ਫਿਰ ਕੀ?
ਮੁੱਲ ਜੀ ਇੱਕੋ ਹੀ ਮੁੱਲ ਆਪਣਾ 68,000 ਰੁਪਏ ਦੀ ਆਪਾਂ ਹਾਂ ਨਾ ਦੇ ਦਾਂਗੇ ਜੀ।
68 ਦੀ।
ਹਾਂਜੀ, ਮੰਗਣ ਨੂੰ ਮੁੱਲ ਕਰਨ ਨੂੰ ਭਾਵੇਂ ਜਿੰਨੇ ਮਰਜ਼ੀ ਕਰੀ ਜਾਈਏ 70 75, ਪਰ ਫਾਇਦਾ ਨਹੀਂ ਕੋਈ। ਹਾਂਜੀ,
ਠੀਕ ਹੈ ਜੀ। 68,000 ਦੀ ਦੋਸਤੋ ਜਿਹੜੀ ਇਹ ਮੱਝ ਵੀਰਾਂ ਦਾ ਵੀ ਦਵਾਂਗੇ ਆਪਾਂ, ਠੀਕ ਆ।
ਚਵਾਈ ਦੀ ਬਹੁਤ ਚੰਗੀ ਸੰਧੂ ਸਾਹਿਬ।
ਤੇ ਬਾਕੀ ਮੂੰਹ ਮੱਥਾ ਆ ਤੁਸੀਂ ਦੇਖ ਲਓ, ਠੀਕ ਆ।
ਸੋ ਠੀਕ ਆ ਜੀ।
ਦੂਜਾ ਹੀ ਸੂਆ ਗਰੰਟਡ। ਹਾਂਜੀ।
ਲਓ ਜੀ, ਠੀਕ ਆ, ਮਗਰ ਵੀ ਕੱਟੀ ਆ।
ਮਗਰ ਕੱਟੀ ਜੀ,
ਸੋ ਜਰੂਰ ਆਪਦੀ ਨਰਖ ਪਰਖ ਕਰ ਲੈ, ਠੀਕ ਆ ਕੋਈ ਵੀਰ।
ਤਾਜ਼ੀਆਂ ਸੂਈਆਂ ਬਿਲਕੁਲ, ਇਹ ਸਾਰੀਆਂ ਜਿਹੜੀਆਂ ਵਾ ਕੋਈ ਚੌਂ ਚੌਂ ਪੰਜਾਂ ਪੰਜਾਂ ਦਿਨਾਂ ਦੀਆਂ ਸੂਈਆਂ ਜੀ।
ਠੀਕ ਆ। ਤੇ ਅਗਲੀ ਮੱਝ ਆਪਣੇ ਕੋਲ ਆ ਗਈ ਜੋਗੇ ਭਾਈ,
ਹਾਂਜੀ, ਇਹ
ਇਹ ਦੂਜਾ ਸੂਆ ਭਾਜੀ ਇਹ ਵੀ।
ਦੂਜਣੀ ਹੈ ਵੀ।
ਹਾਂਜੀ।
ਠੀਕ ਆ। ਇਹਨੂੰ ਦਿਨ ਕਿੰਨੇ ਦੀਪੇ ਹੋ ਗਏ?
ਇਹ ਕੱਲ ਪਰਸੋਂ ਦੀ ਸੂਈ, 3 ਦਿਨ ਹੋ ਗਏ ਇਹਨੂੰ ਸੂਈ ਨੂੰ।
ਮਗਰ ਕੱਟਾ
ਮਗਰ ਕੱਟੀ ਇਹਦੇ ਵੀ।
ਕੱਟੀ ਆ,
ਕੱਟੀ ਮਗਰ।
ਹਾਂ, ਨਾੜੂ ਗਿੱਲਾ ਨਾਲ ਵਿਖਾ ਦਿਓ।
ਕੱਟੀ ਆ ਜੀ।
ਲਓ ਜੀ, ਮਗਰ ਕੱਟੀ ਆ, ਤੀਜੇ ਕੁ ਦਿਨ ਦੀ ਅੱਜ ਸੂਈ ਆ, ਬਿਲਕੁਲ ਤੀਜਾ ਨੰਬਰ ਆ ਦੋਸਤੋ, ਤੀਜੇ ਕੁ ਦਿਨ ਦੀ ਸੂਈ ਆ, ਮਗਰ ਕੱਟੀ ਆ, ਕੱਦ ਘਾਟ ਸੋਹਣਾ, ਠੀਕ ਆ ਜੀ। ਬਾਕੀ ਸੂਹ ਦੇ ਵਿੱਚ ਆਇਆ ਪਸ਼ੂ, ਨਾਰਮਲੀ ਤੁਹਾਨੂੰ ਪਤਾ 5-7 ਦਿਨ ਸਿੱਧੇ ਸੁੱਧੇ ਹੋਣ ਦੇ ਵਿੱਚ ਲੱਗ ਹੀ ਜਾਂਦੇ ਆ। ਤੇ ਜਿੰਨੇ ਵੀ ਆ ਪੁੱਠੇ ਪਾਠੇ ਦੇ ਤੁਸੀਂ ਆਪ ਵੇਖ ਲਓ ਵੀ ਰਾਜੀ ਆ, ਠੀਕ ਆ। ਤੇ ਹੁਣ ਬੌਲਾ ਮੰਨ ਲਈਏ।
ਬੋਲਾ ਜੀ 10 ਕਿਲੋ ਬੋਲੀ ਹੋ ਗਈ ਮੈਨੂੰ ਥੱਲੇ ਖੁੱਲੀ।
ਅੱਛਾ ਜੀ,
ਹਾਂਜੀ।
ਸੰਧੂ ਸਾਹਿਬ ਥੱਲਿਓਂ ਨਾ ਥੋੜਾ ਘੱਟ ਵਿਖਾਉਂਦੀ ਨਾ ਜਿਵੇਂ,
ਲਿਆ। ਹਾਂਜੀ,
ਇੱਥੇ ਆ ਜਾਂਦੀ
ਪਰ ਬੋਲਾ 10 ਕਿਲੋ ਹੈਗਾ ਜੀ ਇਹਦੇ ਥੱਲੇ।
10 ਕਿਲੋ ਬੌਲਾ ਹੈਗਾ ਵੈਸੇ।
2-3 ਟਾਈਮ ਚੋਣ ਜਿੰਨਾ ਚਿਰ ਮਰਜ਼ੀ ਚੋਣ ਜੀ, ਤਸੱਲੀ ਕਰਨ ਤੇ ਚਵਾਈ ਦੀ ਬਹੁਤ ਚੰਗੀ।
ਅੱਛਾ, ਹਾਂ।
ਹਾਂਜੀ,
ਸੋ ਬਾਕੀ ਦੋਸਤੋ ਵੀਰ ਵੱਲੋਂ ਇਹ ਵੀ ਸੱਦਾ ਪੱਤਰ ਹੁੰਦਾ ਹੈ ਵੀ ਆਪਦਾ ਕੋਈ ਵੀਰ ਆਵੇ, ਨਰਖ ਪਰਖ ਕਰੇ, ਤਸੱਲੀ ਕਰੇ, ਕਿਉਂਕਿ ਵਪਾਰ ਦਾ ਕੰਮ ਆ, ਜੋ ਦੱਸਿਆ ਜਾਂਦਾ ਉਹਦੀ ਨਰਖ ਪਰਖ ਤਸੱਲੀ ਤੁਸੀਂ ਕਰਨੀ ਹੁੰਦੀ ਹੈ, ਠੀਕ ਆ ਜੀ। ਬੌਲੇ ਤੇ ਚੱਲਦੀ ਆ, ਕੋਈ ਵੀਰ ਆਵੇ ਆਪਦੀ ਚਵਾਈ ਕਰੇ, ਬਿਲਕੁਲ ਚੈੱਕ ਪਾਸ ਕਰੇ, ਠੀਕ ਆ।
ਬਹੁਤ ਚੰਗੀ ਝੋਟੀ,
ਆਹ ਫੇਸ ਕੁਆਲਿਟੀ ਆ, ਠੀਕ ਆ। ਸੋ ਮਗਰ ਬੱਚਾ ਜਿਹੜਾ ਕੱਟੀ ਆ, ਫੀਮੇਲ ਕਾਫ ਆ, ਨਾੜੂ ਬੱਚੇ ਦੇ ਨਾਲ ਆ, ਤੁਹਾਨੂੰ ਪ੍ਰੋਪਰ ਦਿਖਾ ਦਿੰਨੇ ਆ, ਠੀਕ ਆ। ਤੇ ਚੰਗੀ ਜਵਾਬ ਸਮਾ ਦੀ ਵੀਰ।
ਬਹੁਤ ਜ਼ਿਆਦਾ ਚੰਗੀ ਜੀ, ਬਹੁਤ ਜ਼ਿਆਦਾ ਚੰਗੀ ਚਵਾ ਦੀ।
ਮੈਂ ਪੋਲੀ
ਅੱਛਾ ਜੋਗੇ ਭਾਈ, ਸਾਰਿਆਂ ਪਸ਼ੂਆਂ ਦੀ ਆਪਾਂ ਗੱਲ ਕਰ ਲਈਏ, ਜਵਾਬ ਪਸਮਾ ਵਾਲੇ ਪਾਸਿਓਂ ਕੋਈ ਕਿਸੇ ਚੋਂ ਨਿੱਕੀ ਹੋਈ ਤਾਂ ਜ਼ਰੂਰ ਦੱਸ ਦਿਓ,
ਸੰਧੂ ਸਾਹਿਬ ਸਾਰੀਆਂ ਜਿੰਨੀਆਂ ਮੱਝਾਂ ਹੈਗੀਆਂ ਨਾ, ਸਾਰੀਆਂ ਚੰਗੀਆਂ ਹੈਗੀਆਂ, ਇਹਨਾਂ ਚੋਂ
ਜਿੱਥੇ ਹੋਊਗੀ ਪਹਿਲਾਂ ਦੱਸਾਂਗੇ ਜੀ।
ਠੀਕ ਆ।
ਕਿਸੇ 'ਚ ਵੀ ਕੋਈ 19-21 ਨਹੀਂ ਹੈਗੀ ਜੀ।
ਕਿਉਂਕਿ ਬਾਅਦ ਵਿੱਚ ਕੋਈ ਭੈਣ ਭਰਾ ਏਡੀ ਦੂਰੋਂ ਇੱਥੇ ਆਣ ਕੇ ਆਪਾਂ ਨੂੰ ਕੋਈ ਗਲਤ ਸਾਬਤ ਨਾ ਕਰੇ ਵੀ ਯਾਰ ਜੋ ਦੱਸਿਆ ਉਹ ਸਹੀ ਨਹੀਂ ਨਿਕਲਿਆ, ਹਨਾ।
ਨਹੀਂ ਨਹੀਂ, ਕੋਈ ਗੱਲ ਨਹੀਂ ਸੰਧੂ ਸਾਹਿਬ, ਜੇ ਹੋਊਗਾ ਤਾਂ ਦੱਸਾਂਗੇ।
ਠੀਕ ਹੈ। ਤੇ
ਚੋ ਕੇ ਲਿਆਂਦੀਆਂ ਆਪਾਂ ਬਿਲਕੁਲ ਪ੍ਰੋਪਰ, ਬਹੁਤ ਵਧੀਆ ਚਵਾਈ ਦੀਆਂ।
ਇਹਦਾ ਮੁੱਲ ਕੀ ਰਹੂਗਾ ਤੀਜੇ ਨੰਬਰ ਵਾਲੀ ਦਾ?
ਇਹਦਾ ਮੁੱਲ ਰਹੂਗਾ ਜੀ ਆਪਾਂ 85,000 ਮੰਗਦੇ ਆ, 80,000 ਦੀ ਦੇ ਦਾਂਗੇ,
ਹਾਂ, 80,000 ਦੀ।
30,000 ਦੇ ਦਾਂਗੇ।
80,000 ਦੀ ਦੇ ਦਾਂਗੇ। ਤੇ ਥੱਲਿਓਂ ਵਿਖਾਵਾ ਥੋੜਾ ਘੱਟ ਕਰਦੀ ਆ, ਪਰ ਬੋਲੇ ਇਹਦੇ ਥੱਲੇ 10 ਕਿਲੋ ਹੈਗਾ ਜੀ।
ਹਾਂ ਠੀਕ ਆ, ਵਿਖਾਲਾ ਘੱਟ ਹੈ ਨਾ।
ਹਾਂਜੀ ਹਾਂਜੀ, ਵਿਖਾਲਾ ਘੱਟ ਆ, ਬਹੁਤ ਚੰਗੀ
ਲਓ ਵੀ ਦੋਸਤੋ, ਬਿਲਕੁਲ ਜਿਵੇਂ ਸੈਂਟਰ ਦੇ ਵਿੱਚ ਕੋਈ ਜਾਂ ਅਗਾਂਹ ਨੂੰ ਤੁਸੀਂ ਧੱਕ ਮੰਨ ਸਕਦੇ, ਠੀਕ ਆ। ਤੇ ਵਿਖਾਲਾ ਵੈਸੇ ਘੱਟ ਆ ਲੇਵੇ ਦਾ, ਤੇ 10 ਕਿਲੋ ਵੀਰਾਂ ਦਾ ਬੌਲਾ ਜਿਹੜਾ ਹਾਜ਼ਰ ਆ। ਸੋ ਕੋਈ ਵੀਰ ਆਵੇ ਆਪਦੀ ਨਰਕ ਪਰਖ ਕਰੇ, ਤਸੱਲੀ ਕਰੇ। ਬੱਚਾ ਤੁਹਾਨੂੰ
ਤਸੱਲੀ।
2 ਟਾਈਮ ਚ ਹੋਵੇ, 3 ਟਾਈਮ ਚ ਹੋਵੇ ਤੇ।
ਬਿਲਕੁਲ ਆਹ ਬੱਚਾ ਤੁਹਾਨੂੰ ਵਿਖਾਉਣੇ ਆ। ਆਹ ਕੱਟੀ ਜੇ ਫੀਮੇਲ ਇਹਦੇ ਮਗਰ, ਨਾੜੂ ਬਿਲਕੁਲ ਬੱਚੇ ਦੇ ਨਾਲ ਜੇ ਆ ਦੇਖੋ ਜੀ, ਠੀਕ ਆ। ਸੋ ਇਹ ਮਗਰ ਕੱਟੀ ਆ ਇਸ ਤੀਜੇ ਨੰਬਰ ਵਾਲੀ ਮੱਝ ਦੇ ਥੱਲੇ। ਇਸ ਤੋਂ ਬਾਅਦ ਆਪਣੇ ਕੋਲ ਚੌਥੇ ਨੰਬਰ ਤੇ ਆ ਗਈ ਮੱਝ ਜੀ,
ਚੌਥੇ ਨੰਬਰ ਵਾਲੀ ਆ ਗਈ ਜੀ।
ਇਹ ਤੋਕੜੇ ਆ ਜੀ।
ਤੋਕੜ। ਕੱਲੀ ਤੋਕੜੀ ਹੈ ਕਿ ਗੱਭਣ ਅੱਗੇ?
ਹਾਂਜੀ, ਇਹ 2 ਮਹੀਨੇ ਦੇ ਕਹਿੰਦੇ ਵੀਰੇ ਬਣੀ ਨੂੰ ਹੋਏ ਆ,
ਚੈੱਕ ਕਰਾਉਣੀ ਸ਼ਾਮ ਨੂੰ ਜੀ।
ਹਾਂਜੀ,
ਤੇ ਚੈੱਕ ਕਰਾਉਣੀ ਆਪਾਂ, ਤੇ ਹੁਣੇ ਆਈਆਂ, ਅੱਜ ਹੀ ਲਾਈਆਂ ਵਾ, ਤੇ ਇਹ ਸ਼ਾਮਾਂ ਤੱਕ ਚੈੱਕ ਕਰਾਵਾਂਗੇ ਜੀ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ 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 ਹਾਂਜੀ, ਸ਼ਾਮ ਤੱਕ ਚੈੱਕ ਕਰਾ ਦਾਂਗੇ ਜੀ ਇਹ।
ਹਜੇ ਚੈੱਕ ਹੋਣੀ ਬਾਕੀ ਆ, ਅੱਜ ਹੋ ਜੂਗੀ ਸ਼ਾਮ ਤੱਕ। ਠੀਕ ਆ। ਤੇ ਅੱਗੇ ਕਿੰਨੇ ਸੂਬੇ ਕਿੰਨੇ ਲਈ ਅੱਗੇ ਮਤਲਬ ਕਿ AI ਕਰਵਾਈ ਹੋਊਗੀ ਇਹਨੂੰ?
ਹਾਂਜੀ, ਇਹਨੂੰ ਤੀਜੇ ਸੂਏ ਦੀ ਕਰਾਈ, ਦੂਜੇ ਸੂਏ ਸੂਈ ਹੈ ਜੀ।
ਦੂਜਾ ਸੂਬਾ।
ਹਾਂਜੀ, ਤੀਜੇ ਦੀ ਗਾੜੀ ਕਰਾਈ ਹੈ।
ਲਓ ਜੀ, ਦੂਜੇ ਸੂਬੇ ਦੋਸਤੋ ਹੁਣ ਜਿਹੜੀ ਚੱਲ ਰਹੀ ਆ ਪ੍ਰੈਜ਼ੈਂਟ ਟਾਈਮ ਤੇ। ਹੁਣ ਦੁੱਧ ਦਾ ਅਸਲ ਕਿੰਨਾ ਕੁ ਹੋਊਗਾ?
ਦੁੱਧ ਜੀ ਉਹ 7 ਕਿਲੋ ਕਹਿੰਦੇ ਸੀ, ਇਹ ਹੁਣੇ ਆਈ ਆਪਣੇ ਕੋਲ, ਤੇ 6 ਕਿਲੋ ਮੰਨ ਕੇ ਕੋਈ ਆਪਣੇ ਨਾਲ ਜਿਹੜਾ ਵਾ ਕੋਈ ਵੀ ਸੌਦਾ ਕਰੇ, 7 ਕਿਲੋ ਹੈਗਾ ਦੁੱਧ।
ਠੀਕ ਹੈ ਜੀ।
ਹਾਂਜੀ।
ਚਲੋ 7 ਵੀ ਛੱਡ ਕੇ ਜੋਗੇ ਬਾਈ, 6 ਕਿਲੋ, 6 ਕਿਲੋ ਹੋਊਗਾ ਵੈਸੇ।
6 ਹੀ ਮੰਨੇ, 6 ਕਿਲੋ ਹੀ ਮੰਨੇ ਜੀ, 6 ਕਿਲੋ ਮੰਨ ਕੇ ਸੌਦਾ ਕਰੇ।
ਠੀਕ ਆ, ਆਪਣੇ ਕੋਲ ਵੀ ਹੁਣੇ ਹੀ ਆਈ ਹੈ ਨਾ, ਇੰਨਾ ਹੁੰਦਾ ਵੀ ਆਪਾਂ ਚਲੋ ਦੋ ਡੰਗ ਪਸ਼ੂ ਨਹੀਂ ਚੋਇਆ ਹੁੰਦਾ ਕੋਈ, ਚਲੋ 6 ਕਿਲੋ ਮੰਨ ਸਕਦਾ ਤੇ 6 ਕਿਲੋ ਉਹ ਚਵਾ ਦਾਂਗੇ।
ਹਾਂਜੀ ਹਾਂਜੀ, ਲੱਥੀਆਂ ਜੀ। ਹਾਂਜੀ ਹਾਂਜੀ, ਕਈ ਵਾਰੀ ਨਵੇਂ ਥਾਂ 'ਤੇ ਆਣ ਕੇ ਥੋੜ੍ਹਾ ਬਹੁਤਾ ਕਰ ਜਾਂਦਾ, ਆਣ ਕੇ ਮੁੜ ਕੇ ਕਹਿਣ ਕੇ 7 ਕਹਿੰਦੇ ਤੇ ਨਿਕਲਿਆ 6 ਆ।
ਠੀਕ ਹੈ ਜੀ।
ਹਾਂਜੀ।
ਲਓ ਜੀ, ਤੇ ਚਵਾਈ ਚਵੂਈ ਦੀ ਚੰਗੀ ਹੈ ਚੌਂ ਥਣਾਂ ਦੀ?
ਚੰਗੀ ਚੰਗੀ ਜੀ, ਸਾਰੀ ਚੰਗੀ ਚਵਾਈ ਦੀ।
ਅੱਛਾ ਅੱਛਾ।
ਹਾਂਜੀ।
ਲਓ ਵੀ ਦੋਸਤੋ, 2 ਮਹੀਨੇ ਦੀ AI ਹੋਈ ਆ, ਚੈੱਕ ਪਾਸ 'ਚ ਨਹੀਂ ਹਜੇ ਆਉਂਦੀ ਗੀ, ਚਾਹੇ ਆਉਂਦੀ ਵੀ ਆ ਪਰ ਹੋਈ ਨਹੀਂ ਗੀ। ਅੱਜ ਸ਼ਾਮ ਨੂੰ ਵੀਰਾਂ ਦਾ ਵੀ ਆਪਾਂ ਚੈੱਕ ਪਾਸ ਕਰਾ ਦਾਂਗੇ ਡਾਕਟਰ ਤੋਂ। ਸੋ ਜਿਸ ਵੀਰ ਨੇ ਵੀ ਖਰੀਦਣੀ ਹੈ, ਬਿਲਕੁਲ ਜਦੋਂ ਤੁਸੀਂ ਵੀਡੀਓ ਦੇਖਦੇ ਹੋ ਤੇ ਕਾਲ ਕਰਕੇ ਪੁੱਛ ਸਕਦੇ ਜੇ ਵੀ ਚੈੱਕ ਪਾਸ ਜੈਸ ਆ ਜਾਂ ਨੋ ਆ, ਠੀਕ ਆ। ਤੇ ਜਿਹੜੇ ਕਿਸੇ ਵੀਰ ਨੇ ਆਪਦੇ ਹੱਥੀਂ ਚੈੱਕ ਕਰਾਉਣੀ ਆ, ਬੇਸ਼ੱਕ ਉਸੇ ਡਾਕਟਰ ਦੇ ਨਾਲ ਵੀ ਤੁਹਾਨੂੰ ਮਿਲਾ ਦੇਣਗੇ, ਠੀਕ ਆ ਜੀ। ਤੇ ਜੇਕਰ ਕਿਸੇ ਵੀਰ ਨੇ ਆਪਦੀ ਸਾਈ ਬਿਆਨਾ ਕਰਕੇ ਆਪ ਕਰਾਉਣੀ, ਤਾਂ ਤੁਹਾਡੀ ਆਪਦੀ ਸਮਝ ਆ। ਤੇ ਇਹਦਾ ਮੁੱਲ ਕੀ ਜੋਗੇ ਬਾਈ?
ਇਹਦਾ ਮੁੱਲ ਜੀ ਆਪਾਂ ਹਾਂ ਨਾ 45,000 ਦੀ ਦੇ ਦਾਂਗੇ ਜੀ।
45 ਦੀ।
ਮੁੱਲ ਭਾਵੇਂ 50 ਕਰੀ ਜਾਈਏ, 55 ਕਰੀ ਜਾਈਏ, ਪਰ 45,000 ਦੀ ਦੇ ਦਾਂਗੇ ਜੀ।
ਹਾਂਜੀ। ਅੱਛਾ ਜੋਗੇ ਬਾਈ, ਮੰਨ ਲਓ ਵੀ ਚਲੋ ਜੈਸ ਹੋ ਜਾਂਦੀ ਹੈ, ਨਿਕਲ ਆਉਂਦੀ ਹੈ, ਤੇ ਫਿਰ ਵੀ 45 ਦੇ ਵਿੱਚੋਂ ਛੋੜ ਚੱਪਾ ਰੇ।
ਹਾਂਜੀ। ਰੇਟ ਇੱਕੋ ਹੀ ਇਹੋ ਹੀ ਰਹੂਗਾ, ਭਾਵੇਂ ਖਾਲੀ ਨਿਕਲਦੀ ਹੈ ਤੇ ਭਾਵੇਂ ਗੱਭਣ ਨਿਕਲ ਆਵੇ, ਰੇਟ ਸੇਮ ਹੀ।
ਹਾਂਜੀ, ਰੇਟ ਸੇਮ ਹੀ ਰਹਿਣਗੇ।
ਆਪਾਂ ਸੰਧੂ ਸਾਹਿਬ ਉਹ ਲੈਣਾ ਵਾ 2000 2500 ਰੁਪਈਆ ਲੈਣਾ ਵਾ, ਤੇ ਇਹਦੇ ਵਿੱਚ ਜਾਂ ਤਾਂ ਹੋਵੇ ਨਾ ਵੀ ਆਪਾਂ ਵਧਾ ਕੇ ਵੀ ਨਹੀਂ, ਆਪਾਂ ਜੇ ਗੱਭਣ ਵੀ ਨਿਕਲ ਆਉਂਦੀ ਤਾਂ ਵੀ ਆਪਾਂ ਵੱਧ ਨਹੀਂ ਲੈਣੇ, ਇੰਨੇ ਹੀ ਲੈਣੇ ਆ, ਰੁਪਈਆ 2000 ਹੀ ਲੈਣਾ।
ਹਾਂਜੀ, ਸਹੀ ਹੈ। ਠੀਕ ਆ ਜੀ। ਲਓ ਵੀ ਦੋਸਤੋ, ਚਾਹੇ ਗੱਭਣ ਨਿਕਲ ਆਵੇ, ਚਾਹੇ ਵੀਰਾਂ ਦਾ ਵੀ ਖਾਲੀ ਵੀ ਨਿਕਲਦਾ ਪਸ਼ੂ, ਚਲੋ ਆਪਾਂ ਆਸ ਰੱਖਦੇ ਹਾਂ ਵੀ ਪਸ਼ੂ ਜੇ AI ਹੋਈ ਤੇ ਗੱਭਣ ਹੀ ਨਿਕਲੇ।
ਹਾਂਜੀ
ਸੋ ਬਾਕੀ ਮੇਰਾ ਵੀਰ ਜਿਹਨੇ ਵੀ ਖਰੀਦਣੀ ਉਹਦਾ ਸਹੀ ਬਿਆਨਾ ਕਰਕੇ ਤੁਸੀਂ ਆਪ ਵੀ ਤਸੱਲੀ ਕਰ ਲਿਓ, ਠੀਕ ਆ। 7 ਕਿਲੋ ਦੁੱਧ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ, ਅੱਬਲ 6 ਸਮਝ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ। ਤੇ ਆ ਜਾਓ ਜੀ ਅਗਲੇ ਬੰਨੇ ਆਪਣੇ ਕੋਲ ਵੀਰ ਜੋਗੇ ਆ ਗਈ ਮੱਝ,
ਹਾਂਜੀ, ਇਹ ਹੈਗੀ ਜੀ, ਇਹ ਰਾਤੀ ਸੂਈ ਜੀ।
ਰਾਤ ਹੀ ਸੂਈ ਆ, ਠੀਕ ਆ।
ਹਾਂਜੀ।
ਆ ਲਓ ਜੀ। ਤੇ ਇਹ ਸੂਏ ਕਿੰਨਵੇਂ ਹੋਊਗਾ ਫਿਰ ਪਸ਼ੂ?
ਇਹ
ਤੀਜੇ ਸੂਏ।
ਤੀਜੇ ਸੂਏ।
ਹਾਂਜੀ ਹਾਂਜੀ, ਤੀਜੇ ਸੂਏ ਸੰਧੂ ਸਾਹਿਬ।
ਹਾਂ, ਲਓ ਵੀ ਦੋਸਤੋ, ਤੀਜੇ ਸੂਏ ਵੀਰ ਦੱਸ ਰਿਹਾ। ਬਾਕੀ ਅੱਗੇ ਆ ਫਰਕ ਦੀ ਆਪੋ ਆਪਣੀ ਸਮਝ ਆ, ਪਸ਼ੂ ਵਪਾਰ ਦਾ ਕੰਮ ਆ ਦੋਸਤੋ, ਜਿੱਥੇ ਉੱਥੇ ਸਮਝ ਹਰ ਇੱਕ ਨੇ ਆਪੋ ਆਪਣੀ ਵਰਤਣੀ ਆ, ਕੋਈ ਵੀਰ ਤੀਜੇ ਸਮਝ ਲਏ, ਚੌਥੇ ਸਮਝ ਲਏ, ਠੀਕ ਆ। ਆਹ ਮੂੰਹ ਮੱਥਾ, ਫੇਸ ਕੁਆਲਿਟੀ, ਤੇ ਰਾਤ ਹੀ ਸੂਈ ਆ, ਕੱਲ ਰਾਤ ਹੀ, ਅੱਜ ਰਾਤ,
ਹਾਂਜੀ ਹਾਂਜੀ, ਅੱਜ ਰਾਤ।
ਅੱਜ ਰਾਤ ਦੀ, ਅੱਜ ਰਾਤ
ਅੱਜ ਰਾਤ ਸੂਈ ਆ। ਜੇਰ ਜੂਰ ਪੈ ਗਈ ਸੀ ਸਾਰੀ ਪ੍ਰੋਪਰ?
ਹਾਂਜੀ ਹਾਂਜੀ, ਪੈ ਗਈ ਪ੍ਰੋਪਰ ਜੇਰ।
ਮਗਰ ਕੱਟੀ ਆ ਗਈ ਆ,
ਕੱਟੀ ਆ ਜੀ।
ਕੱਟੀ ਜੀ।
ਮਗਰ ਕੱਟੀ ਆ। ਆ ਲਓ ਜੀ, ਸੋ ਮਗਰ ਕੱਟੀ ਆ ਦੋਸਤੋ। ਤੇ ਆਹ ਜਿਹੜੇ ਥਣ ਨੇ ਮੱਝ ਦੇ, ਬਾਕੀ ਚੌਂ ਥਣਾਂ ਦੀ ਆ ਤਸੱਲੀ ਤੁਸੀਂ ਕਰ ਲਓ, ਠੀਕ ਆ। ਇੱਕ ਟਾਈਮ ਦੀ ਕੋਈ ਹੋ ਗਈ ਚਵਾਈ ਅੱਜ ਮਾਰਨਿੰਗ?
ਹਾਂਜੀ ਹਾਂਜੀ, ਸਵੇਰੇ ਥੋੜ੍ਹੀ ਚੋਈ, ਅੱਧੀ ਕੁ ਚੋਈ ਹੈ ਜੀ।
ਠੀਕ ਆ ਜੀ।
ਹਾਂਜੀ ਹਾਂਜੀ।
ਸੋ ਕੁਝ ਕੁ ਜਿਹੜਾ ਦੋਸਤੋ ਪਹਿਲੀ ਚਵਾਈ ਦੇ ਵਿੱਚੋਂ ਕੁਝ ਕੁ ਜਿਹੜਾ ਕਿਲੋ ਖੰਡ ਵੀ ਦੁੱਧ ਕੱਢਿਆ ਜਾ ਸਕਦਾ, 2 ਕਿਲੋ ਵੀ ਕੱਢਿਆ ਜਾ ਸਕਦਾ। ਇਸ ਕਰਕੇ ਪੂਰਾ ਇਹ ਨਹੀਂ ਆਪਾਂ ਕਹਿ ਸਕਦੇ ਵੀ ਇੰਨੇ ਬੌਲੇ ਤੇ ਚੱਲਦੀ ਆ, ਠੀਕ ਆ ਜੀ। ਇਹ ਤਾਂ ਚਵਾਈ ਜਿਹੜੀ ਆ ਪਹਿਲੇ ਡੰਗ ਦੀ ਅੱਜ ਮਾਰਨਿੰਗ ਹੋਈ ਆ, ਦੂਜੇ ਡੰਗ ਦੀ ਬਿਲਕੁਲ ਸ਼ਾਮ ਨੂੰ ਹੋ ਜਾਊਗੀ ਤੇ ਕੱਲ ਨੂੰ ਫੇਰ ਜਾ ਕੇ ਦੋਸਤੋ ਮਾਰਨਿੰਗ ਸਾਫ਼ ਕਰ ਦਿੱਤੀ ਜਾਊਗੀ ਬੌਲੇ ਤੋਂ, ਠੀਕ ਆ। ਸੋ ਬਾਕੀ ਅੱਗੇ ਹਰ ਕੋਈ ਵੀਰ ਤੁਸੀਂ ਆਪਦਾ ਆਹ ਰੱਖ ਲਓ ਜੀ।
ਐਨ ਪੋਲੀ ਚਵਾਈ ਦੀ ਨਿਕਲੀ ਫਿਰ ਬਈ।
ਹਾਂਜੀ ਹਾਂਜੀ, ਬਹੁਤ ਵਧੀਆ ਪੋਲੀ ਜੀ।
ਹਾਂਜੀ ਹਾਂਜੀ, ਪੋਲੀ ਪੋਲੀ।
ਠੀਕ ਹੈ ਜੀ। ਤੇ ਅੱਛਾ ਜੋਗੇ ਵੀਰ, ਫਿਰ ਇਹਦਾ ਲੈਣ ਦੇਣ ਕੀ ਰੱਖਿਆ ਮੱਝ ਦਾ ਤਾਜੀ ਸੂਈ ਦਾ?
ਇਹਦਾ ਜੀ 75,000 ਮੁੱਲ ਕਰਦੇ ਆ, 70,000 ਦੀ ਦੇ ਦਾਂਗੇ ਜੀ।
ਹਾਂ, 70 ਦੀ।
ਹਾਂਜੀ।
ਠੀਕ ਹੈ ਜੀ। ਲਓ ਜੀ, 70,000 ਦੀ ਦੋਸਤੋ ਵੀਰਾਂ ਦਾ ਵੀ ਦੇ ਦਾਂਗੇ, ਠੀਕ ਆ ਮੱਝ। ਬਾਕੀ ਬਾਡੀ ਬਣਤਰ ਦੀ ਚੰਗੀ ਆ, ਪੂਰੀ ਰਾਜੀ ਆ, ਵਜਨ ਵਾਲੀ ਆ ਪੂਰੀ, ਵਜਨ ਵੁਜਨ ਪੂਰਾ, ਠੀਕ ਆ ਜੀ।
ਰਾਜੀ ਪੂਰੀ ਜੀ, ਪਲੀ ਜੁੜੀ।
ਕੋਈ ਹੌਲੀ ਜੀ ਨਹੀਂ ਗੀ, ਵਜਨਦਾਰ ਆ ਪੂਰੀ। ਹਾਈਟ ਮੀਡੀਅਮ ਦੇ ਵਿੱਚ ਆ, ਪਰ ਹੈ ਵਜਨ ਆ ਪੂਰਾ, ਫੁੱਲ ਬੜਾ ਫੁੱਲ ਭਾਰੀ ਆ ਸਰੀਰ ਵਾਲੇ ਪਾਸਿਓਂ, ਠੀਕ ਆ। ਸੋ ਮਗਰ ਵੀ ਕੱਟੀ ਆ, ਪੂਰੀ ਰਾਜੀ ਮਗਰ ਕੱਟੀ। ਤੇ ਇਸ ਤੋਂ ਬਾਅਦ ਆਪਣੇ ਕੋਲ ਲਾਸਟ ਦੇ ਵਿੱਚ ਵੀਰ ਜੋਗੇ ਬਾਈ ਦੀਪੇ ਆ ਰਹਿ ਗਈ ਇੱਕ ਵੈੜ।
ਹਾਂਜੀ ਹਾਂਜੀ, ਵੈੜ ਆ ਗਈ ਜੀ।
ਹਾਂਜੀ, ਵੈੜ ਜੀ।
ਤੇ ਦੀਪੇ ਬਾਈ, ਕੀ ਡਿਟੇਲ ਇਹਦੀ, ਸੂਆ ਕਿੰਨਵਾਂ ਸੂਈ ਆ?
ਇਹ ਦੂਜੇ ਸੂਏ ਸੂਈ ਹੈ ਜੀ।
ਦੂਜਾ ਨੇ।
ਹਾਂਜੀ।
ਮੂੰਹ ਛੇ ਦੰਦ,
ਮੂੰਹ ਛਿੱਗੀ ਜੀ।
ਹਾਂਜੀ।
ਹਾਂਜੀ,
ਪੱਕਾ ਸ਼ੋਰ ਛੇ ਦੰਦ ਆਪ ਕਰਾ ਦਿਓ ਜੀ।
ਹੁਣ ਚੈੱਕ ਕਰਾ ਦਿੰਦੇ।
ਮੂੰਹ ਮਾਂ ਫੜਾਉਂਦੀ ਵਧੀਆ, ਕੋਈ ਗੱਲ ਹੀ ਨਹੀਂ ਜੀ।
ਅੱਛਾ, ਜ਼ਰੂਰ ਜੀ ਜ਼ਰੂਰ। ਸੋ ਮੂੰਹੋਂ ਛਿੱਗੀ ਆ ਦੋਸਤੋ ਤੇ ਫੇਸ ਕੁਆਲਿਟੀ ਚੰਗੀ ਆ, ਬੋਦੀ ਵਾਲੀ ਵੈੜ ਆ, ਛੋਟੇ ਜਿਹੇ ਕੰਨ ਆ ਵੇਖੋ।
ਸਾਫ਼ ਕਰ ਮਾੜਾ ਮੂੰਹ। ਆਹ ਦੇਖੋ ਜੀ, ਛਿੱਗੀ ਆ।
ਆ ਲਓ ਜੀ।
ਛੇ ਛਿੱਗੀ ਦੰਦ ਹਲੇ ਬਰਾਬਰ ਨਹੀਂ ਕੀਤੇ, ਵੇਖ ਲਓ।
ਹਾਂ, ਕੰਨੀ ਵਾਲੇ ਦੰਦ ਨਹੀਂ ਬਰਾਬਰ ਕੀਤੇ, ਠੀਕ ਆ। ਛੇ ਦੰਦ ਆ ਦੋਸਤੋ, ਠੀਕ ਆ। ਤੇ ਸੂਆ ਦੂਜਾ ਹੈ ਜੀ। ਮਗਰ ਬੱਚਾ, ਬੱਚਾ ਮਗਰ ਬੱਚਾ।
ਅੱਛਾ ਜੀ।
ਇਹਨੂੰ ਸੂਈ ਨੂੰ ਕਿੰਨੇ ਦਿਨ ਦੱਸਿਆ ਜੀ?
ਇਹ ਜੀ 28 ਤਰੀਕ ਦੀ ਸੂਈ ਹੈ ਸੰਧੂ ਸਾਹਿਬ।
28, ਅੱਜ ਹੋ ਗਏ 5 ਕੁ ਦਿਨ।
ਹਾਂਜੀ, 4 ਦਿਨ ਹੋ ਗਏ।
4 ਦਿਨ ਹੋ ਗਏ ਅੱਜ ਨੂੰ।
ਠੀਕ ਹੈ ਜੀ। ਸੋ 4 ਕੁ ਦਿਨ ਇੱਕ ਦੋਸਤੋ ਹੋ ਗਿਆ ਸਮਾਂ ਬਿਲਕੁਲ ਇਸ ਵੈੜ ਨੂੰ ਸੂਈ ਨੂੰ, ਦੂਜਾ ਸੂਆ। ਬਾਕੀ ਥਣ ਥੁਣ ਦੀ ਕੁਆਲਿਟੀ ਪੂਰੀ ਆ, ਮੁੱਠੀ ਥਣ, ਠੀਕ ਆ ਜੀ। ਹੱਥੀ ਚਵਾਈ ਵਾਲਾ ਥਣ ਲੱਗਾ, ਕੋਈ ਛੋਟਾ ਜਿਹਾ ਨਹੀਂਗਾ, ਹੱਥੀ ਚਵਾਈ ਵਾਲਾ ਥਣ। ਤੇ ਹਾਈਟ ਕੱਦ ਵੀ ਸੋਹਣਾ ਹੈ, ਜਿੰਨੀ ਵੀ ਹੈਗੀ ਆ ਦੋਸਤੋ ਤੁਸੀਂ ਆ ਵੇਖ ਸਕਦੇ, ਹਾਈਟ ਕੱਦ ਸੋਹਣਾ ਹੈ, ਠੀਕ ਆ। ਤੇ ਮੀਡੀਅਮ ਤੋਂ ਥੋੜਾ ਜਿਹਾ ਪਲੱਸ ਵੀ ਮੰਨ ਸਕਦਾ ਕੋਈ ਵੀਰ, ਮੀਡੀਅਮ ਵੀ ਮੰਨ ਸਕਦਾ, ਠੀਕ ਆ। ਤੇ ਥਣ ਚੱਡਾ ਜਿੰਨਾ ਬਿਲਕੁਲ ਅਗਾਂਹ ਨੂੰ ਉਹਨੇ ਪਛਾਣ ਨੂੰ। ਤੇ ਕਿੰਨਾ ਹੁਣ ਬੌਲਾ ਇਹਦੇ ਥੱਲੇ ਕਿੰਨਾ ਮੰਨੀਏ ਜੀ?
ਬੋਲਾ 10 ਕਿਲੋ ਹੋਊਗਾ ਜੀ।
10 ਕਿਲੋ।
10 ਤੋਂ ਪਲੱਸ ਹੀ ਹੋਊ ਸੰਧੂ ਸਾਹਿਬ, ਘੱਟ ਨਹੀਂ ਹੋਊਗਾ।
ਪਲੱਸ ਹੀ ਹੋਊਗਾ, ਪਰ 10 ਕਿਲੋ।
ਠੀਕ ਆ ਜੀ।
ਹਾਂਜੀ,
ਲਓ ਜੀ, 10 ਕਿਲੋ ਕੋਈ ਵੀਰ ਮੰਨ ਲਏ, 10 ਤੋਂ ਪਲੱਸ ਹੀ ਆ, ਪਰ 10 ਕਿਲੋ ਮੰਨ ਲਏ, ਠੀਕ ਆ ਜੀ। ਬੌਲਾ ਵੀਰਾਂ ਦਾ ਵੀ ਦੇ ਰਹੀ ਹੈ।
ਸੀਲ ਬੜੀ
ਆ ਲਓ, ਠੀਕ ਆ। ਠੰਡੀ ਧੀਰੀ ਆ। ਕੋਈ ਬੰਗਾ ਬੁੰਗਾ ਪਾ ਲੈਂਦੇ ਆ ਜਾਂ ਵੈਸੇ ਕਿ?
ਵੰਗਾ ਵੰਗਾ ਪਾ ਕੇ ਚੋਈ
ਵੰਗਾ ਪਾ ਕੇ ਚੋਈ ਦੀ ਜੀ।
ਚਲੋ ਆ ਲਓ,
ਤਾਂ ਗਾੜੀਆਂ ਬਣਾ ਲਓ।
ਠੀਕ ਆ। ਆ ਦਿਖਾ ਦਿਓ, ਆ ਲਓ ਜੀ, ਠੀਕ ਆ,
ਚਵਾਈ ਸੰਧੂ ਸਾਹਿਬ ਬਹੁਤ ਵਧੀਆ ਪੋਲੀ, ਬਹੁਤ ਮੋਟੀ ਧਾਰ।
ਠੀਕ ਆ। ਸੋ ਵੈੜ ਚੰਗੀ ਆ ਦੋਸਤੋ। ਮਗਰ ਬੱਚਾ ਹੀ ਨਾ ਸ਼ੋਰ ਕਰ ਦਈਏ,
ਹਾਂਜੀ ਹਾਂਜੀ ਹਾਂਜੀ, ਵੱਛਾ ਵੱਛਾ।
ਹਾਂ, ਅੱਛਾ ਅੱਛਾ।
ਬੱਚਾ ਹੀ ਆ ਮਗਰ, ਠੀਕ ਆ। ਤੇ ਕਿੰਨਾ ਦੀ ਪੇ ਜੋਗੇ ਭਾਈ, ਕੀ ਮੁੱਲ ਰਹੂਗਾ ਇਹਦਾ?
ਮੁੱਲ 45 ਕਰਦੇ ਜੀ।
ਆ
ਹਾਂ ਨਾ, 38,000 ਦੀ ਆਪਾਂ ਦੇ ਦਾਂਗੇ ਜੀ।
ਯੈਸ ਨੋ ਆਂਦੇ ਜਿਹਨੂੰ।
ਹਾਂਜੀ ਹਾਂਜੀ, ਛੋਟ ਛੱਪਾ ਥੋੜਾ ਬਹੁਤਾ ਕਰਾਂਗੇ, ਜ਼ਿਆਦਾ ਨਹੀਂ ਜੀ।
ਠੀਕ ਹੈ ਜੀ।
ਹਾਂਜੀ, ਐਵੇਂ ਫਾਲਤੂ ਜ਼ਿਆਦਾ ਪੈਸੇ ਮੰਗੀਏ ਫਾਇਦਾ ਨਹੀਂ ਕੋਈ।
ਹੂੰ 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 ਹੂੰ।
ਪੈਸੇ ਸਾਰੇ ਡੰਗਰਾਂ ਦੇ ਆਪਾਂ ਉਹ ਮੰਗੇ ਆ, ਜੋ ਲੈ ਲੈਣਾ ਛੋਟ ਛੱਪਾ ਜ਼ਰੂਰ ਕਰਾਂਗੇ ਜੀ।
ਹਾਂ, ਠੀਕ ਹੈ ਜੀ।
ਬਾਕੀ ਡੰਗਰ ਸਾਰੇ ਚਵਾਈ ਚੁਈ ਦੇ ਸਾਰੇ ਚੰਗੇ ਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਥਣ ਬਿਲਕੁਲ ਬਰਾਬਰ, ਗਾੜ ਨਾ ਗਾੜ, ਪਛਾੜ ਨਾ ਪਛਾੜ, ਜਿਸ ਤਰ੍ਹਾਂ ਮਰਜ਼ੀ ਕੋਈ ਤਸੱਲੀ ਕਰੇ, ਇੱਥੋਂ ਤਸੱਲੀ ਕਰਕੇ ਖੜੇ ਜੀ।
ਆ ਠੀਕ ਠੀਕ ਹੈ ਜੀ।
ਹਾਂਜੀ, 38,000 ਦੀ ਜੀ।
38,000 ਦੀ ਯੈਸ ਨੋ ਆ। ਠੀਕ ਹੈ। ਤੇ ਜੋਗੇ ਬਾਈ ਬੋਲ ਦਈਏ ਨੰਬਰ।
ਹਾਂਜੀ, ਨੰਬਰ ਹੈਗਾ ਜੀ 94644 35330।
ਠੀਕ, ਹਾਂਜੀ ਦੀਪੇ ਬੋਲਦੇ।
ਠੀਕ ਹੈ ਜੀ। ਤੇ ਦੀਪੇ ਭਾਈ ਬੋਲੋ ਆਪਣੇ ਨੰਬਰ।
62 838 ਤੇ 76 190।
ਠੀਕ ਹੈ ਜੀ। ਸੋ ਦੋਸਤੋ ਦੋਨੋਂ ਨੰਬਰ ਆਪਾਂ ਸਕਰੀਨ ਦੇ ਬਿਲਕੁਲ ਥੱਲੇ ਚੱਲਦੇ ਕਰ ਦਿਆਂਗੇ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਵੀਰ ਜੋਗੇ ਦਾ ਨੰਬਰ ਤੇ ਬਾਈ ਦੀਪੇ ਦਾ ਨੰਬਰ। 6 ਪਸ਼ੂ ਅੱਜ ਵਿਕਾਊ ਆ ਟੋਟਲ ਨਗ ਜਿਹੜੇ 6 ਆ, 5 ਮੱਝਾਂ ਤੇ ਇੱਕ ਵੈੜ ਤੁਹਾਨੂੰ ਦਿਖਾਤੀ ਹੈ। ਰੇਟ ਪੜਤਾ ਦੋਸਤੋ ਜਾਇਜ਼ ਹੁੰਦਾ, ਫਿਰ ਵੀ ਕੋਈ ਵੀਰ ਆਪਦੀ ਤਸੱਲੀ ਕਰ ਸਕਦਾ, ਕਿਉਂਕਿ ਪਸ਼ੂ ਵਪਾਰ ਦਾ ਕੰਮ ਆ। ਜਿਸ ਵੀਰ ਨੇ ਪੈਸੇ ਲਾਉਣੇ ਆ, ਕਿਉਂਕਿ ਅੱਗੋਂ ਜਿਹੜੀ ਆ ਦੋਸਤੋ ਮੁੱਲੀ ਚੀਜ਼ ਲੈ ਕੇ ਆਉਂਦੀ ਆ, ਪੈਸੇ ਅੱਗੋਂ ਵੀ ਖਰਚ ਕਰਕੇ ਵਪਾਰੀ ਨੇ ਲਿਆਂਦੇ ਹੁੰਦੇ ਆ, ਆਪਦੀ ਸੋਚ ਸਮਝਣਾ ਪੂਰਾ ਜਿਹੜਾ ਦੋਸਤੋ ਨਰਖ ਪਰਖ ਕੀਤੀ ਹੁੰਦੀ ਆ। ਪਰ ਅੱਗੇ ਕਿਸੇ ਵੀਰ ਨੇ ਆਪਦੀ ਸੋਚ ਸਮਝ ਨਾਲ ਵੀ ਨਰਖ ਪਰਖ ਕਰਨੀ ਹੈ ਤੇ ਘਰ ਤੁਸੀਂ ਆਣ ਕੇ ਤਸੱਲੀ ਕਰ ਸਕਦੇ ਜੇ। ਪਿੰਡ ਡਾਲੇਕੇ ਤੁਸੀਂ ਖਾਸ ਵਿਜ਼ਿਟ ਕਰਨੀ ਆ ਦੋਸਤੋ, ਬਿਲਕੁਲ ਤਰਨਤਾਰਨ ਸਾਹਿਬ ਤੋਂ ਕੋਈ 10 ਕੁ ਕਿਲੋਮੀਟਰ ਦੀ ਦੂਰੀ ਆ। ਠੀਕ ਆ ਜੀ। ਮਾਣੋਚਾਲ ਇਸੇ ਸੜਕ ਦੇ ਉੱਪਰ ਪਿੰਡ ਮਾਣੋਚਾਲ ਆ ਜਾਂਦਾ, ਅੱਗੇ ਸ਼ਬਾਜਪੁਰ ਆ ਜਾਂਦਾ ਤੇ ਬਿਲਕੁਲ ਅੱਗੇ ਦਿਆਲਪੁਰੇ ਭਿੱਖੀਵਿੰਡ ਨੂੰ ਸੜਕ ਚਲੀ ਜਾਂਦੀ ਹੈ ਜਿਹੜੀ ਤਰਨਤਾਰਨ ਸਾਹਿਬ ਤੋਂ ਸਿੱਧੀ ਨਿਕਲਦੀ ਹੈ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।